ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ। ਭਗਤ ਕਬੀਰ ਜੀ 37ਵੇਂ ਸ਼ਲੋਕ ਵਿੱਚ ਸਾਨੂੰ ਸਮਝਾਉਂਦੇ, ਕਹਿੰਦੇ ਵੀ ਇਸ ਸਰੀਰ ਦਾ, ਇਸ ਸਰੀਰ ਦੇ ਸੁਹੱਪਣ ਦਾ, ਜਵਾਨੀ ਦਾ ਕਦੇ ਵੀ ਹੰਕਾਰ ਨਾ ਕਰੀ। ਗਰਬ ਮੀਨਜ਼ ਹੰਕਾਰ, ਨਾ ਕੀਜੀਏ, ਨਾ ਕਰੀਏ, ਕਦੇ ਵੀ ਇਹਦਾ ਹੰਕਾਰ ਨਹੀਂ ਕਰਨਾ ਚਾਹੀਦਾ ਸਰੀਰ ਦੇ ਸੁਹੱਪਣ ਦਾ, ਜਵਾਨੀ ਦਾ। ਚਾਮ ਲਪੇਟੇ ਹਾੜ, ਆਖਰ ਹੈ ਤੇ ਹੱਡੀਆਂ ਦੀ ਮੁੱਠ ਨਾ, ਜਿਹਨੂੰ ਚਾਮ ਚਮੜੇ ਨੇ ਲਪੇਟਿਆ ਹੋਇਆ ਹੈ। ਚਮੜੇ ਦੇ ਵਿੱਚ ਇਹ ਹੱਡੀਆਂ ਦੀ ਮੁੱਠ ਹੈ। ਕਦੀ ਵੀ ਇਹਦਾ ਹੰਕਾਰ ਨਾ ਕਰੀ, ਕਦੀ ਵੀ ਜਵਾਨੀ ਤੇ ਮਾਣ ਨਾ ਕਰੀ। ਹੈਵਰ ਉੱਪਰ ਛਤਰ ਧਰ, ਤੇ ਫੁਨ ਧਰਨੀ ਗਾੜ। ਕਹਿੰਦੇ ਜਿਨ੍ਹਾਂ ਦੇ ਉੱਤੇ ਛਤਰ ਝੁਲਦੇ ਸਨ, ਜਿਹੜੇ ਘੋੜਿਆਂ ਦੇ ਉੱਪਰ ਬੈਠਦੇ ਸਨ, ਘੋੜਿਆਂ ਦੀ ਸਵਾਰੀ ਕਰਦੇ ਸਨ, ਛਤਰਾਂ ਦੇ ਥੱਲੇ ਰਹਿੰਦੇ ਸਨ। ਤੇ ਫੁਨ ਧਰਨੀ ਗਾੜ, ਤੇ ਤੋਂ ਭਾਵ ਉਹ, ਧਰਨੀ ਧਰਤੀ, ਗਾੜ, ਗਾੜ ਵਿੱਚ ਗੱਡੇ ਗਏ ਧਰਤੀ ਦੇ ਵਿੱਚ, ਭਾਵ ਉਹ ਵੀ ਮਿੱਟੀ ਹੋ ਗਏ ਜਿਨ੍ਹਾਂ ਦੇ ਕੋਲ ਇੰਨਾ ਕੁਝ ਸੀ। ਤੇ ਆਖਰਕਾਰ ਮਿੱਟੀ ਹੋਣਾ। ਇਸ ਲਈ ਕਦੇ ਵੀ ਸਰੀਰ ਦੇ ਸੁਹੱਪਣ ਦਾ, ਜਵਾਨੀ ਦਾ ਹੰਕਾਰ ਨਾ ਕਰੀ। ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ। ਜੇ ਤੈਨੂੰ ਵਾਹਿਗੁਰੂ ਨੇ ਉੱਚਾ ਮਹਿਲ ਘਰ ਦਿੱਤਾ, ਸੋਹਣਾ ਘਰ ਦਿੱਤਾ, ਵੱਡਾ ਘਰ ਦਿੱਤਾ, ਉਹਨੂੰ ਦੇਖ ਕੇ ਕਦੀ ਵੀ ਹੰਕਾਰ ਨਾ ਕਰੀ, ਕਿਉਂਕਿ ਇਹ ਤਾਂ 4 ਦਿਨਾਂ ਦੀ ਖੇਡ ਹੈ। ਕਦੇ ਵੀ ਮਾੜੇ ਨੂੰ ਮਖੌਲ ਨਾ ਕਰੀ। ਆਜ ਕਾਲ ਭੋਇ ਲੇਟਣਾ, ਅੱਜ ਜਾਂ ਕੱਲ ਜਦੋਂ ਵੀ ਮੌਤ ਨੇ ਆਣਾ ਹੈ, ਮਿੱਟੀ ਵਿੱਚ ਰਲ ਜਾਣਾ। ਉੱਪਰ ਜਾਮੈ ਘਾਸ, ਤੇ ਉੱਪਰ ਘਾਹ ਉੱਗ ਜਾਣਾ ਹੈ। ਕਹਿੰਦੇ ਇਹੋ ਜਿਹੀ ਅਵਸਥਾ ਵੀ ਤੈਨੂੰ ਦੇਖਣੀ ਪੈਣੀ ਹੈ। ਇਸ ਲਈ ਕਦੀ ਵੀ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਹੰਕਾਰ ਨਾ ਕਰੀ, ਸਗੋਂ ਸ਼ੁਕਰਾਨਾ ਕਰਕੇ ਜਪਿਆ ਕਰੀ ਸਤਿਨਾਮ ਵਾਹਿਗੁਰੂ। ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ। ਬਾਬਾ ਜੀ ਅਗਲੇ ਸ਼ਲੋਕ 39ਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰ ਰਹੇ, ਕਹਿੰਦੇ ਕਦੇ ਵੀ ਪਰਮਾਤਮਾ ਦੇ ਦਿੱਤੇ ਹੋਏ ਧਨ ਪਦਾਰਥਾਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ।
ਜੇ ਤੂੰ ਧਨਵਾਨ ਹੈ, ਜੇ ਤੂੰ ਅਮੀਰ ਹੈ, ਕਦੇ ਵੀ ਹੰਕਾਰ ਨਾ ਕਰੀਂ। ਰੰਕ ਨਾ ਹੱਸੀਐ ਕੋਏ, ਕਦੇ ਵੀ ਰੰਕ ਕੰਗਾਲ ਗਰੀਬ ਨੂੰ ਮਖੌਲ ਨਾ ਕਰੀਂ, ਉਹਦਾ ਮਜ਼ਾਕ ਨਾ ਕਰੀਂ। ਜੇ ਤੈਨੂੰ ਵਾਹਿਗੁਰੂ ਨੇ ਧਨ ਪਦਾਰਥ ਬਹੁਤ ਦਿੱਤੇ ਨੇ, ਵਾਹਿਗੁਰੂ ਦਾ ਸ਼ੁਕਰ ਕਰਿਆ ਕਰ, ਕਿਉਂਕਿ ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਅਜੇ ਤੇਰੀ ਵੀ ਜੀਵਨ ਜ਼ਿੰਦਗੀ ਰੂਪੀ ਬੇੜੀ ਜਿਹੜੀ ਨਾਉ ਮੀਨ ਬੇੜੀ, ਸਮੁੰਦਰ ਮੈਂ, ਸੰਸਾਰ ਸਮੁੰਦਰ ਵਿੱਚ ਹੀ ਹੈ, ਪਤਾ ਨਹੀਂ ਕਦੋਂ ਕੀ ਹੋ ਜਾਣਾ ਹੈ। ਭਾਵੇਂ ਜਿਹੜੇ ਧਨ ਪਦਾਰਥ, ਇਹ ਘਰ ਮਹਿਲ ਮਾੜੀਆਂ, ਇਹ ਸੋਹਣਾ ਸਰੀਰ ਵਾਹਿਗੁਰੂ ਨੇ ਦਿੱਤਾ, ਇਹ ਜਾਂਦਿਆਂ ਇਹਨਾਂ ਨੂੰ ਚਿਰ ਨਹੀਂ ਲੱਗਦਾ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਦੇਹੀ ਸਰੀਰ, ਸੁਰੰਗ ਸੋਹਣੇ ਰੰਗ ਵਾਲੀ ਦੇਹੀ ਨੂੰ ਦੇਖ ਕੇ, ਆਪਣੇ ਸਰੀਰ ਦੇ ਸੁਹੱਪਣ ਨੂੰ ਦੇਖ ਕੇ ਕਦੇ ਹੰਕਾਰ ਨਾ ਕਰੀਂ, ਕਿਉਂਕਿ ਆਜ ਕਾਲ ਤਜ ਜਾਹੋਗੇ, ਜਿਉ ਕਾਂਚੂਰੀ ਭੁਯੰਗ। ਭੁਯੰਗ ਸੱਪ, ਜਿਵੇਂ ਸੱਪ ਕੁੰਝ ਛੱਡਦਾ ਹੈ ਨਾ, ਇਦਾਂ ਹੀ ਪਤਾ ਨਹੀਂ ਕਦੋਂ ਇਸ ਸਰੀਰ ਨੂੰ ਛੱਡ ਕੇ ਚਲੇ ਜਾਣਾ, ਪਤਾ ਨਹੀਂ ਕਦੋਂ ਇਸ ਸਰੀਰ ਨੇ ਮਿੱਟੀ ਹੋ ਜਾਣਾ ਹੈ। ਸੋ ਬਾਬਾ ਜੀ ਇਹਨਾਂ ਚਾਰ ਸ਼ਲੋਕਾਂ ਵਿੱਚ ਸਾਨੂੰ ਸਮਝਾਉਂਦੇ, ਭਾਈ ਜੇ ਵਾਹਿਗੁਰੂ ਨੇ ਦਾਤਾਂ ਦਿੱਤੀਆਂ, ਉਹਦਾ ਮਾਣ ਨਾ ਕਰੀਂ, ਹੰਕਾਰ ਨਾ ਕਰੀਂ, ਕਿਸੇ ਦਾ ਦਿਲ ਨਾ ਦੁਖਾਵੇਂ, ਸਗੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਵਾਹਿਗੁਰੂ ਨੂੰ ਯਾਦ ਕਰਕੇ ਜਪਿਆ ਕਰੀਂ, ਸਤਿਨਾਮ ਵਾਹਿਗੁਰੂ ਸਾਹਿਬ ਜੀ।